ਪੁਰਾਣੇ ਰਕਬੇ ਕਹਿ ਦਈਏ ਕਿ ਬਹੁਤ ਸੋਹਣੀਆਂ ਬੱਕਰੀਆਂ ਸਾਂਭੀਆਂ ਹੋਈਆਂ ਨੇ। ਹਾਂ, ਬਾਈਆਂ ਨਾਲ ਕਰਾਉਂਦੇ ਹਾਂ ਗੱਲਬਾਤ, ਕਿਹੜੇ ਪਿੰਡ ਤੋਂ ਆਏ ਨੇ ਤੇ ਉਰੇ ਬਾਈ ਜੀ ਕਦੋਂ ਕੁ ਆਏ ਨੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਬਾਈ, ਕੀ ਹਾਲ ਨੇ?
ਠੀਕ ਠਾਕ ਜੀ।
ਕੀ ਨਾਮ ਆ ਵੀਰੇ ਆਪਣਾ?
ਮੇਰਾ ਕਾਲੂ ਜੀ।
ਠੀਕ ਹੈ ਜੀ, ਕਿਹੜਾ ਪਿੰਡ ਆ?
ਕੜਿਆਣਾ ਜੀ।
ਕੜਿਆਣਾ, ਠੀਕ ਆ ਬਾਈ ਜੀ, ਕਦੋਂ ਕੁ ਪਹੁੰਚੇ ਉਰੇ?
ਸਾਨੂੰ ਅਸੀਂ ਆ ਗਏ ਸੀ ਸਾਜਰੇ ਨੌ ਕੁ ਵਜੇ ਆ ਗਏ ਸੀ।
ਨੌ ਕੁ ਵਜੇ ਆ ਗਏ ਸੀਗੇ। ਹਾਂਜੀ ਬਾਈ, ਕੈ ਕੁ ਸਾਲ ਹੋ ਗਏ ਬਾਈ ਉਰੇ ਬਾਬੇ ਦੇ ਮੇਲੇ ਤੇ ਆਉਂਦੇ ਨੂੰ?
ਸਾਨੂੰ ਹੋ ਗਏ ਪੰਜ ਛੇ ਸਾਲ।
ਪੰਜ ਛੇ ਸਾਲ ਹੋ ਗਏ।
ਹਾਂਜੀ।
ਠੀਕ ਹੈ ਜੀ, ਵਧੀਆ ਲੱਗਦਾ ਮੇਲੇ ਤੇ ਪਹੁੰਚਣ ਤੇ ਉਰੇ?
ਹਾਂਜੀ ਹਾਂਜੀ ਵਧੀਆ।
ਠੀਕ ਹੈ ਜੀ। ਕਿੰਨਾ ਕੁ ਟਾਈਮ ਹੋ ਗਿਆ ਬਾਈ ਜੀ ਆਪਾਂ ਨੂੰ ਬੱਕਰੀਆਂ ਦਾ ਕੰਮ ਕਰਦੇ ਨੂੰ?
ਬੱਕਰੀਆਂ ਹੋ ਗਏ ਪੰਦਰਾਂ ਸੋਲਾਂ ਸਾਲ।
ਪੰਦਰਾਂ ਸੋਲਾਂ ਸਾਲ ਹੋ ਗਏ।
ਹਾਂਜੀ।
ਕਿੰਨੀਆਂ ਬੱਕਰੀਆਂ ਨੇ ਬਾਈ ਜੀ ਆਪਣੀਆਂ?
ਬੱਕਰੀ ਹੈਗੇ ਚਾਲੀ ਪੰਜਾਹ ਜੀ।
ਚਾਲੀ ਪੰਜਾਹ ਬੱਕਰੀਆਂ ਨੇ। ਠੀਕ ਆ ਜੀ। ਬਾਈ ਜੀ ਆਪਾਂ ਗੱਲ ਕਰੀ ਜਾਵੇ ਹੁਣ, ਪਰਿਵਾਰ ਦੇ ਵਿੱਚ ਸਾਥ ਹੈਗਾ ਪੂਰਾ ਬੱਕਰੀਆਂ ਸਾਂਭਣ 'ਚ?
ਹਾਂਜੀ ਹਾਂਜੀ, ਪੂਰਾ ਸਾਥ ਹੈ ਜੀ।
ਠੀਕ ਹੈ ਜੀ। ਹਾਂ, ਵਿਆਹ ਤਾਂ ਨਹੀਂ ਹੋਇਆ ਆਪਣਾ?
ਨਾ ਨਾ ਜੀ।
ਹੋਇਆ ਨੀ, ਠੀਕ ਆ। ਤੇ ਬਾਈ ਜੀ ਅਹ ਕਿੰਨੇ ਕੁ ਬੱਕਰੀਆਂ ਤੋਂ ਸਟਾਰਟ ਕਰੇ ਦੀ ਕੰਮ ਜਦੋਂ ਆਪਣੇ ਤੋਂ ਪਹਿਲਾਂ ਤੋਂ ਕਰਿਆ ਗਾ?
ਆਪਣੇ ਕੋਲ ਦੋ ਬੱਕਰੀਆਂ ਸੀਗੇ, ਪੱਠਾਂ ਛੋਟੀ ਛੋਟੀਆਂ ਜੀ।
ਅੱਛਾ ਜੀ, ਦੋ ਬੱਕਰੀਆਂ ਤੋਂ ਕੰਮ ਸਟਾਰਟ ਕਰਿਆ ਮੂਹਰੇ।
ਹਾਂਜੀ।
ਠੀਕ ਹੈ ਜੀ। ਫੇਰ ਬਾਈ ਜੀ ਉਹ ਬੱਕਰੀਆਂ ਤੋਂ ਦੋ ਤੋਂ ਵਧਾਇਆ ਕੰਮ ਜਾਂ ਮੁੱਲ ਲੈਤੇ ਨੇ ਇਹ ਗਾਹਾਂ?
ਨਾ ਬਣਾਇਆ, ਉਸਤਾਦ ਖੜਾ ਮੇਰੇ ਨੇ ਬਣਾਈਆਂ ਬੱਕਰੀਆਂ ਨੇ।
ਠੀਕ ਹੈ ਜੀ, ਅਹ ਕਰਾਵਾਂਗੇ ਗੱਲਬਾਤ। ਤੇ ਪੜ੍ਹਿਆ ਪੜ੍ਹਾਈ ਲਿਖਾਈ ਦੀ ਗੱਲ ਕਰੀਏ, ਕਿੰਨੀ ਕੁ ਪੜ੍ਹਾਈ ਲਿਖਾਈ ਕਰੀ ਹੈ ਤੁਸੀਂ?
ਪੜੇ ਤਾਂ ਹੈ ਨਹੀਂ ਜੀ, ਬੱਕਰੀਆਂ ਚ ਜਾਂਦੇ ਜੰਮੇ।
ਅੱਛਾ, ਦੋ ਚਾਰ ਵੀ ਨਹੀਂ ਪੜ੍ਹੇ?
ਨਾ ਜੀ ਨਾ।
ਠੀਕ ਹੈ ਜੀ। ਅਹ ਵੀ ਤੁਸੀਂ ਕਹਿੰਦਾ ਭਾ ਵੀ ਛੋਟੇ ਹੁੰਦੀ ਬੱਕਰੀਆਂ ਦੇ ਮਗਰ ਲੱਗ ਗਏ ਸੀ।
ਹਾਂਜੀ ਹਾਂਜੀ।
ਠੀਕ ਆ। ਪਹਿਲਾਂ ਕਦੇ ਬ- ਅਹ ਬਜ਼ੁਰਗਾਂ ਨੇ, ਪੁਰਖਿਆਂ ਨੇ ਬੱਕਰੀਆਂ ਰੱਖੀਆਂ ਨੇ ਪਹਿਲਾਂ?
ਹਾਂਜੀ ਹਾਂਜੀ, ਸਾਡੀ ਤੀਜੀ ਪੀੜ੍ਹੀ ਚੱਲ ਪਈ ਹੈ ਜੀ।
ਤੀਜੀ ਪੀੜ੍ਹੀ ਦੇ ਵਿੱਚ। ਠੀਕ ਆ ਜੀ। ਦੁਬਾਰਾ ਬੱਕਰੀਆਂ ਫਿਰ ਤੁਸੀਂ ਨੇ ਫੇਰ ਸਾਂਭ ਲਈਆਂ ਕੇ।
ਹਾਂਜੀ।
ਠੀਕ ਆ। ਵਧੀਆ ਬਾਈ ਕਮਾਈ, ਜੇ ਕਮਾਈ ਦੀ ਗੱਲ ਕਰੀਏ ਵੀ ਦਿਹਾੜੀ ਬਣਾਉਂਦੇ ਨੇ, ਰੋਜੀ ਦਿੰਦੀਆਂ ਨੇ?
ਹਾਂਜੀ ਹਾਂਜੀ, ਵਧੀਆ ਜੀ। ਹਾਂਜੀ ਹਾਂਜੀ, ਵਧੀਆ ਦਿੰਦੇ ਜੀ।
ਠੀਕ ਆ ਜੀ, ਵਧੀਆ। ਐ ਤਾਂ ਨਹੀਂ ਹੋਇਆ ਕਦੇ ਕੰਮ ਵੀ ਆਪਾਂ ਬੱਕਰੀਆਂ ਛੱਡ ਦੇ, ਇਹਨਾਂ ਚ ਕੀ ਹੈਗਾ?
ਨਾ ਜੀ ਨਾ।
ਠੀਕ ਆ।
ਬਥੇਰੇ ਕਹਿੰਦੇ ਲੋਕੀ, ਜਮਾਨਦੇ ਨਹੀਂ ਕਿਤੇ ਵੀ।
ਅੱਛਾ, ਵੀ ਲੋਕ ਕਹਿੰਦੇ ਨੇ, ਆਪ ਤਾਂ ਨਹੀਂ ਤੁਹਾਡਾ ਮਨ ਹੋਇਆ ਕਦੇ?
ਨਾ ਜੀ ਨਾ, ਸਾਡੇ ਘਰ ਦੇ ਵੀ ਨੀ ਕਹਿੰਦੇ।
ਠੀਕ। ਅੱਛਾ, ਕਰਦੇ ਵੀ ਨਹੀਂ ਕਹਿੰਦੇ।
ਹਾਂਜੀ। ਹਾਂਜੀ।
ਠੀਕ ਆ ਜੀ। ਕਿੰਨਾ ਪਰਿਵਾਰ ਦੇ ਵਿੱਚ ਕੀ ਕੌਣ ਕੌਣ ਆ, ਭੈਣ ਭਾਈਆਂ ਦੀ ਗੱਲ ਕਰੀ ਜਾਵੇ ਜੇ?
ਮੇਰਾ ਭਾਈ, ਦੋ ਭਾਈ ਆ ਜੀ, ਇੱਕ ਡੈਡੀ ਆ, ਮੰਮੀ ਆ, ਇੱਕ ਭੈਣ ਹੈ ਜੀ।
ਠੀਕ ਆ ਜੀ, ਵਧੀਆ ਪਰਿਵਾਰ ਚੱਲਦਾ।
ਹਾਂਜੀ, ਭੈਣ ਦਾ ਵਿਆਹ ਤੇ।
ਠੀਕ ਆ, ਵਧੀਆ ਸਾਂਭ ਸੰਭਾਈ ਕਰਦੇ ਨੇ ਪਰਿਵਾਰ ਨਾਲ।
ਹਾਂਜੀ ਹਾਂਜੀ, ਵਧੀਆ। ਹਾਂਜੀ ਹਾਂਜੀ, ਵਧੀਆ ਕਰਦੇ ਜੀ।
ਠੀਕ ਆ ਜੀ। ਹਾਂ ਬਾਈ ਜੀ, ਹੁਣ ਹੋਰ ਦੱਸੋ ਕੋਈ ਆਪਣੇ ਬੱਕਰੀਆਂ ਦੇ ਕੋਈ ਭਾ- ਭਾਈਆਂ ਨੂੰ ਕਿਹੜੇ ਕੋਈ ਨਵਾਂ ਕੰਮ ਕਰਨਾ ਚਾਹੁੰਦੇ ਨੇ, ਨਵੇਂ ਭਰਾ ਫਾਰਮ ਖੋਲਣਾ ਚਾਹੁੰਦੇ ਨੇ, ਕੀ ਸੁਝਾਅ ਦੇਣਾ ਚਾਹੁੰਦੇ ਆਪਣੇ ਬਾਈਆਂ ਨੂੰ, ਦੇਖਣ ਵਾਲਿਆਂ ਨੂੰ ਦੱਸ ਦਿਓ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਕਿਹੜੇ ਬਾਈ ਵੀ ਆਪਣੇ ਅੱਜ ਕਿਹੜੇ ਨਵੇਂ ਕੰਮ ਕਰਨਾ ਚਾਹੁੰਦੇ ਨੇ, ਵੀ ਕਿੰਨੇ ਕੁ ਬੱਕਰੀਆਂ ਤੋਂ ਕੰਮ ਸਟਾਰਟ ਕਰਨ, ਕੀ ਗੱਲਬਾਤ ਆ ਜੀ?
ਹਾਂਜੀ। ਬੱਕਰੀਆਂ ਪੰਜਾਂ ਸੱਤਾਂ ਕੰਮ ਸਾਰਾ ਪੱਠਾ ਹੀ ਲੜ ਗਿਆ ਜੀ।
ਪੱਠਾਂ ਲਵੇ।
ਹਾਂਜੀ।
ਠੀਕ ਆ ਜੀ। ਕਿੰਨੇ ਕਿੰਨੇ ਟਾਈਮ ਦੀ ਪੱਠ ਲਵੇ ਬਾਈ ਜੀ ਅਗਲਾ ਜੀ?
ਪੱਠ ਲਵੇ ਸੱਤ ਅੱਠ ਮਹੀਨੇ ਜੀ।
ਸੱਤ ਅੱਠ ਮਹੀਨਿਆਂ ਦੀ।
ਹਾਂਜੀ।
ਠੀਕ ਆ ਜੀ। ਬਾਈ ਜੀ ਹੁਣ ਗੱਲ ਕਰੀ ਜਾਵੇ ਰੇਟ ਦੀ ਗੱਲ ਕਰੀ ਜਾਵੇ ਵੀ ਆਪਣਾ ਛੋਟਾ ਮੇਮਣਾ ਕਿੰਨੇ ਕੁ ਰੇਟ ਤੋਂ ਬਾਈ ਨੂੰ ਕੰਮ ਸਟਾਰਟ ਕਰਨਾ ਜਾਂ ਕਿੰਨੇ ਕੁ ਦਾ ਮਿਲ ਜਾਂਦਾ?
ਆਪਣੇ ਛੋਟਾ ਮੇਰਾ ਦਸ ਹਜ਼ਾਰ ਤੋਂ ਸਟਾਰਟ ਹੈ ਜੀ ਆਪਣੇ।
ਦਸ ਹਜ਼ਾਰ ਤੋਂ।
ਹਾਂਜੀ।
ਠੀਕ ਆ, ਵਧੀਆ ਨਸਲ ਦਾ।
ਹਾਂਜੀ ਹਾਂਜੀ।
ਠੀਕ ਆ ਜੀ, ਠੀਕ ਆ ਬਾਈ, ਧੰਨਵਾਦ ਤੁਹਾਡਾ। ਹੁਣ ਬਾਈ ਇੱਕ ਦੋ ਕੁ ਨਾ ਬੱਕਰੀਆਂ ਦਿਖਾਓ ਨਾ, ਆਪਣਾ ਬੱਕਰਾ ਦਿਖਾਓ। ਲੈ ਪਹਿਲਾਂ ਉਸਤਾਦ ਨਾਲ ਤੁਹਾਡੇ ਨਾਲ ਗੱਲ ਕਰਾਉਣੀ ਥੋੜੀ ਜੀ। ਅਹ ਕਰਾਉਣੀ ਬਾਈ ਜੀ ਆਪਾਂ ਉਸਤਾਦ ਜੀ ਨਾਲ ਗੱਲ ਬਾਈ ਦੇ ਨਾਲ। ਸਤਿ ਸ੍ਰੀ ਅਕਾਲ ਜੀ।
ਵਧੀਆ।
ਹਾਂਜੀ, ਹੋਰ ਠੀਕ ਹੋ ਜੀ?
ਠੀਕ ਆ ਵੀਰ।
ਹਾਂਜੀ, ਕਿਹੜਾ ਪਿੰਡ ਹੈ ਜੀ ਆਪਣਾ?
ਕੜਿਆਣਾ।
ਕੜਿਆਣਾ ਜੀ।
ਹਾਂਜੀ।
ਠੀਕ ਹੈ ਜੀ। ਕਿੰਨਾ ਚਿਰ ਹੋ ਗਿਆ ਜੀ ਬੱਕਰੀਆਂ ਰੱਖਦੇ ਨੂੰ ਆਪਾਂ ਨੂੰ?
ਬੱਕਰੀਆਂ ਨੂੰ ਤੀਹ ਪੈਂਤੀ ਸਾਲ ਹੋ ਗਏ।
ਤੀਹ ਪੈਂਤੀ ਸਾਲ ਹੋ ਗਏ ਜੀ।
ਹਾਂਜੀ।
ਠੀਕ ਹੈ ਜੀ।
ਉਹ ਕਿੱਧਰ ਗਿਆ? ਉਹ ਪਾਲਿਆ ਓਏ।
ਹਾਂਜੀ ਬਾਈ, ਕਹਿੰਦਾ ਇਹ ਬਾਈ ਦਾ ਆਹ ਵੀਰ ਦਾ ਆਪਣੇ ਦਾ ਚੇਲਾ ਹੈਗਾ। ਬਾਈ ਜੀ, ਆਪਣਾ ਨਾਮ ਦੱਸੋ ਕੀ ਆ?
ਮੇਰਾ ਨਾਮ ਮੱਖਣ ਰਾਮ।
ਮੱਖਣ ਜੀ।
ਮੱਖਣ ਰਾਮ।
ਮੱਖਣ ਰਾਮ ਜੀ। ਬਾਈ ਕਹਿੰਦਾ ਚੇਲਾ ਕਿਵੇਂ ਬਣਾਇਆ ਹੈਗਾ?
ਚਲੋ ਬੱਕਰੀਆਂ ਨਾਲ ਚਾਰਦਾ ਹੀ ਉਹ ਵਿਚਾਰਾ ਮੁੰਡਾ ਸਾਡੇ।
ਅੱਛਾ ਜੀ।
ਹਾਂ, ਚਾਰੀ ਜਾਂਦਾ ਸੀ।
ਇਹ ਨਾਲ ਚਾਰਦਾ ਸੀਗਾ ਜੀ।
ਹਾਂਜੀ।
ਕਿਵੇਂ ਸ਼ੌਂਕ ਪੈ ਗਿਆ ਤੁਹਾਨੂੰ? ਕੀ ਕਿਹਾ ਇਹਨੇ ਬਾਈ ਨੇ ਵੀ ਤੁਹਾਨੂੰ ਬੱਕਰੀਆਂ ਚਾਹੀਦੀਆਂ ਨੇ, ਲੈਣੀਆਂ ਨੇ ਮੈਂ ਬੱਕਰੀਆਂ?
ਹਾਂਜੀ।
ਠੀਕ ਹੈ ਜੀ। ਅਹ ਵਧੀਆ ਕਿ ਤੇਰੇ ਨਾਲ ਵਧੀਆ ਚੱਲਦਾ ਗਾ ਚੇਲੇ ਚੇਲੇ ਗੁਰੂ ਵਾਲੀ ਰੀਤ ਹੈਗੀ ਆ ਜੀ?
ਹੂੰ, ਹਾਂਜੀ।
ਕੋਈ ਗੜਬੜ ਤਾਂ ਨਹੀਂ ਹੋਈ ਕਦੇ?
ਨਹੀਂ ਨਹੀਂ।
ਠੀਕ ਆ, ਵੀ ਕਦੇ ਤੁਹਾਡੀ ਗੱਲ ਨਾ ਮੰਨੀ ਹੋਵੇ?
ਨਹੀਂ ਨਹੀਂ, ਉਹ ਮੰਨਦਾ ਗਾ।
ਪੂਰੀ ਮੰਨਦਾ ਗੱਲ?
ਹਾਂਜੀ।
ਠੀਕ ਆ। ਲਓ ਬਾਈ ਜੀ, ਕਹਿੰਦਾ ਜੇ ਆਪਾਂ ਕੋਈ ਕਿਸੇ ਨੂੰ ਕਹਿੰਦਾ ਚੇਲਾ ਜਾਂ ਬਣਾਉਣਾ ਜਾਂ ਚੇਲਾ ਬਣਦਾ, ਗੁਰੂ ਦੇ ਬਾਈ ਜੀ ਕਹਿੰਦਾ ਬੱਸ ਦੇ ਵਿੱਚ ਹੀ ਰਹਿਣਾ ਚਾਹੀਦਾ, ਫੇਰ ਬੰਦਾ ਗਾਹਾਂ ਸਫਲ ਹੁੰਦਾ ਗਾ। ਠੀਕ ਆ ਬਾਈ ਜੀ, ਦੋ ਮਿੰਟ। ਬਹੁਤ ਸੋਹਣਾ ਬਾਈਆਂ ਦਾ ਦੇਖੋ ਆਹ ਬੱਕਰਾ। ਦੱਸੋ ਜੀ, ਕਿਆ ਦੰਦ ਹੋ ਗਿਆ ਹੁਣ?
ਬੱਕਰਾ ਛੇ ਦੰਦ ਆ ਜੀ।
ਛੇ ਦੰਦ ਹੋ ਗਿਆ ਜੀ। ਹਾਈਟ ਹੂਟ ਦੀ ਗੱਲ ਕਰੀਏ, ਕਿੰਨੀ ਕੁ ਹਾਈਟ ਹੋ ਗਈ?
ਹਾਈਟ ਹੋਊਗੀ ਚਾਲੀ ਵਾਲੀ।
ਚਾਲੀ ਵਾਲੇ ਹਾਈਟ ਹੋ ਗਈ। ਠੀਕ ਆ ਬਾਈ। ਆ ਦੇਖੋ ਬਾਈ, ਕਹਿੰਦਾ ਬਾਈਆਂ ਨੇ ਬੱਕਰਾ ਕਿੰਨਾ ਸ਼ਿੰਗਾਰ ਕੇ ਲਿਆਂਦਾ। ਦੇਖੋ ਕੌਡੀਆਂ ਵਾਲੇ ਪਟੇ ਪਾਏ ਹੋਏ ਨੇ, ਗਾਨੀਆਂ ਪਾਈਆਂ ਹੋਈਆਂ ਨੇ ਕੰਚ ਦੀਆਂ ਬਾਈ। ਆਹ ਦੇਖ ਲਓ, ਘੁੰਗਰੂ ਪਾਏ ਹੋਏ ਨੇ ਪੂਰੇ। ਬਹੁਤ ਸੋਹਣਾ ਅਹ, ਦੇਖੋ ਬਾਈਆਂ ਨੇ ਕਹਿੰਦਾ ਬੱਕਰਾ ਤਿਆਰ ਕਰਿਆ ਹੋਇਆ ਹੈਗਾ। ਬਾਈਆਂ ਦੀ ਮਿਹਨਤ ਨੂੰ ਸਲਾਮ ਕਰਦੇ ਆ ਬਾਈ ਜੀ। ਬਾਈਆਂ ਕਹਿੰਦਾ ਬੱਕਰੀਆਂ ਵੀ ਦਿਖਾਓ ਆਪਣੇ ਸਾਰੀਆਂ ਇੱਧਰ। ਲੈ ਬਾਈ ਜੀ, ਕਹਿੰਦਾ ਬੱਕਰੀਆਂ ਬਾਈਆਂ ਨੇ ਦਿਖਾਉਣੇ। ਬਾਈਆਂ ਦਾ ਧੰਨਵਾਦ ਬਹੁਤ ਬਹੁਤ, ਆਪਾਂ ਨੂੰ ਸਮਾਂ ਦਿੱਤਾ। ਦੇਖੋ ਬਾਈਆਂ ਨੇ ਬੱਕਰੀਆਂ ਬਹੁਤ ਸ਼ੌਂਕ ਦੇ ਨਾਲ ਤਿਆਰ ਕਰੀਆਂ ਹੋਈਆਂ ਬੱਕਰੀਆਂ ਨੇ। ਠੀਕ ਆ ਜੀ, ਗੱਲ ਕਰੀ ਜਾਵੇ, ਦੇਖ ਲਓ ਗਾਨਿਆਂ ਗੋਨੀਆਂ ਪਾ ਕੇ ਵਧੀਆ ਅਹ ਪੱਟੀਆਂ ਪੁੱਟੀਆਂ ਲਾ ਕੇ ਤੇ। ਠੀਕ ਆ ਜੀ। ਆਹ ਦੇਖ ਲਓ, ਬਹੁਤ ਸੋਹਣਾ ਅਹ ਸ਼ੌਂਕ ਆ ਬਾਈਆਂ ਦਾ, ਵੀਰਾਂ ਦਾ। ਕਿੰਨੀਆਂ ਵੀ ਬੱਕਰੀਆਂ ਰੱਖੀਆਂ ਨੇ ਬਾਈਆਂ ਲਿਆਂਦੇ ਨੇ ਉਰੇ, ਕਹਿੰਦਾ ਬਹੁਤ ਸ਼ੌਂਕ ਦੇ ਨਾਲ ਤਿਆਰ ਕਰੀਆਂ ਹੋਈਆਂ ਨੇ। ਆਹ ਦੇਖ ਲਓ ਬਹੁਤ।
ਗਾਨੀ ਵੀ ਹਜ਼ਾਰ ਰੁਪਏ ਵਾਲੀ ਪਾਈ ਆ ਜੀ।
ਠੀਕ ਆ ਜੀ। ਗਾਨੀ ਆ ਬਾਈ ਜੀ?
ਹਜ਼ਾਰ ਹਜ਼ਾਰ ਰੁਪਏ ਦੀ ਗਾਨੀ ਆ ਜੀ।
ਅੱਛਾ ਜੀ। ਬਾਈ ਕਹਿੰਦਾ ਕਹਿੰਦਾ ਗਾਨੀਆਂ ਕਿਹੜੇ ਬੱਕਰੀਆਂ ਦੇ ਪਾਈਆਂ ਨੇ, ਹਜ਼ਾਰ ਹਜ਼ਾਰ ਰੁਪਏ ਦੀ ਗਾਨੀ ਪਾਈ ਹੋਈ ਹੈਗੀ।
ਹਾਂਜੀ।
ਠੀਕ ਆ ਬਾਈ। ਬਾਈ ਸ਼ੌਂਕ ਦਾ ਮੁੱਲ ਕੋਈ ਨਹੀਂ ਹੈ ਨਾ?
ਨਾ, ਸ਼ੌਂਕ ਦਾ ਮੁੱਲ ਕੋਈ ਨਹੀਂ।
ਹਾਂ, ਕਹਾਂ ਕੰਮ ਵਧਾਉਂਗੇ ਹੋਰ?
ਹਾਂਜੀ ਹਾਂਜੀ, ਰੱਖਾਂਗੇ।
ਠੀਕ ਆ। ਘਰੇ ਤਾਂ ਨਹੀਂ ਪਸ਼ੂ ਹੈਗੇ ਹੋਰ ਇੱਕ ਦੋ?
ਨਾ, ਪਸ਼ੂ ਆ ਗਏ ਬੱਕਰੀ ਚਾਲੀ ਪੰਤਾਲੀ ਵੀਹ ਬਾਈ ਬੱਕਰੀ ਘਰੇ ਜੀ।
ਘਰੇ ਨੇ ਜੀ।
ਹਾਂਜੀ।
ਠੀਕ ਆ, ਚੰਗੀ ਗੱਲ ਆ ਬਾਈ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਮੰਨਦੇ ਆਂਗੇ। ਤੇ ਕਿਹੜੇ ਬਾਈ ਉਰੇ ਪਹੁੰਚੇ ਨੇ ਦੂਰੋਂ ਨੇੜਿਓਂ। ਤੇ ਠੀਕ ਆ, ਆ ਜਾਓ ਜੀ ਮਾੜਾ ਜਿਹਾ ਉਹਨਾਂ ਨੂੰ।
ਚਾਚਾ ਯਾਰ।
ਠੀਕ ਹੈ ਜੀ। ਅਹ ਕਿਹੜੇ ਭਰਾ ਆਪਾਂ ਨੂੰ ਹੁਣ ਦੇਖਦੇ ਨੇ, ਕੀ ਕਹਿਣਾ ਚਾਹੁੰਦੇ ਹੋਗੇ ਨਵੇਂ ਬਾਈਆਂ ਨੂੰ?
ਹਾਂਜੀ।
ਨਵੇਂ ਬਾਈਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਵੀ ਕੰਮ ਕਰਨਾ ਚਾਹੀਦਾ ਕਿ ਨਾ ਕਰਨਾ ਚਾਹੀਦਾ?
ਨਾ, ਸਾਨੂੰ ਇਹਨੇ ਦੱਸਣਾ ਉਹ ਸਹੀ ਗੱਲ।
ਹੈ ਜੀ?
ਕੰਮ ਤਾਂ ਕਰਦੇ ਹੀ ਹੁਣ।
ਹਾਂ, ਨਹੀਂ ਕਿਹੜੇ ਮੁੰਡੇ ਹੁਣ ਅੱਜ ਕੱਲ੍ਹ ਦੇਖਾ ਮੁੰਡੇ ਨੇ ਕਿਹੜੇ ਆ, ਕੀ ਨਾਮ ਆ ਬੇਟਾ?
ਮੇਰਾ ਜਸ਼ਨ।
ਠੀਕ ਆ ਜੀ। ਕਿੰਨਵੀਂ ਚ ਪੜ੍ਹਦੇ ਹੋ?